ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rana T V channel ਤੇ। ਜੇ ਤੁਸੀਂ ਸਾਡਾ YouTube channel subscribe ਨਹੀਂ ਕੀਤਾ ਤਾਂ ਮੇਰਾ ਭਰਾ YouTube ਤੇ ਜਾ ਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। Facebook ਤੇ ਬਈ Rana T V ਆ, ਉੱਥੇ ਜਾ ਕੇ ਮੇਰਾ ਭਰਾ ਫੋਲੋ ਕਰ ਲਓ। ਐਡ ਨੰਬਰ ਬਈ ਥੱਲੇ ਸਾਡੇ ਸਕਰੀਨ ਤੇ ਚੱਲਦੇ ਆ, ਕੋਈ ਵੀ ਐਡ ਕਰਵਾਉਣੀ ਆ ਸਾਨੂੰ ਇਹਨਾਂ ਨੰਬਰਾਂ 'ਤੇ ਸੰਪਰਕ ਕਰ ਸਕਦੇ ਆ। ਤੇ ਬਾਈ ਅੱਜ ਅਸੀਂ ਆਏ ਆ ਪਿੰਡ ਆਪਣੀ ਪਿੰਡ ਸੁਖਾਨੰਦ, ਜ਼ਿਲ੍ਹਾ ਸਾਨੂੰ ਮੋਗਾ ਲੱਗ ਜਾਂਦਾ, ਤਹਿਸੀਲ ਸਾਨੂੰ ਬਾਘਾ ਪੁਰਾਣਾ ਲੱਗ ਜਾਂਦੀ ਹੈ। ਤੇ ਬਾਈ ਕੋਲੇ ਅੱਜ ਆਪਣੇ ਘਰ ਦੀ ਝੋਟੀ ਸੇਲ ਸੀ। ਬਾਈ ਡੈਰੀ ਫਾਰਮ ਦਾ ਕੰਮ ਕਰਦੇ ਸੀ ਪਹਿਲਾਂ, ਤੇ ਹੁਣ ਕੁਝ ਰੁਝੇਵਿਆਂ ਕਰਕੇ ਬਾਈ ਨੇ ਆਪਦੇ ਪਸ਼ੂ ਸੇਲ ਕਰਨੇ ਹੈਗੇ। ਤੇ ਬਾਕੀ ਡਿਟੇਲ ਆਪਾਂ ਬਾਈ ਤੋਂ ਲੈਣੇ ਆ ਬਾਈ ਦੀ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ।
ਤੇ ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਬਾਈ ਜਸਵਿੰਦਰ ਸਿੰਘ ਹੈ।
ਠੀਕ ਹੈ ਜੀ। ਤੇ ਕੀ ਡਿਟੇਲ ਹੈ ਜੀ ਆਪਣੀ ਮੱਝ ਦੀ?
ਡਿਟੇਲ ਵੀਰੇ, ਚੌਥੇ ਸੂਏ ਮੱਝ ਨੇ ਸੂਣਾ ਹੈ, ਠੀਕ ਹੈ ਨਾ, ਘਰ ਦੀ ਝੋਟੀ ਹੈ, ਸਾਢੇ ਬਾਰਾਂ ਲੀਟਰ ਬਾਰਾਂ ਲੀਟਰ ਦੁੱਧ ਹੈ, ਥਣਾਂ ਦੀ ਵਧੀਆ ਸਾਫ ਆ।
ਠੀਕ ਹੈ ਜੀ। ਠੀਕ ਹੈ ਜੀ। ਸਹੀ ਹੈ ਜੀ।
ਅਸੀਂ ਇੱਕ ਮਹੀਨੇ ਛੱਡੀ ਨੂੰ ਹੋਇਆ ਸਾਨੂੰ,
ਠੀਕ ਹੈ ਜੀ, ਠੀਕ ਹੈ। ਇੱਕ ਮਹੀਨਾ ਹੋਇਆ ਛੱਡੀ ਨੂੰ।
ਇੱਕ ਮਹੀਨੇ ਛੱਡੀ ਨੂੰ ਹੋਇਆ, ਆਪ ਛੱਡੀ ਹੈ, ਉਹ ਦੁੱਧ ਪਟਣ ਲੱਗ ਗਿਆ।
ਠੀਕ ਹੈ, ਠੀਕ ਹੈ, ਠੀਕ ਹੈ। ਯਾਨੀ ਕਿ ਉਹ ਠੰਡੀ ਸੀਲ ਆ ਦਵਾਈ ਚੂਈ ਦੀ।
ਹਾਂ, ਵਧੀਆ ਸੀ
ਠੀਕ ਹੈ। ਤੇ ਤੀਜੇ ਸੂਏ ਕਿੰਨਾ ਕੁ ਰਿਕਾਰਡ ਸੀਗਾ ਜੀ ਦੁੱਧ ਦਾ?
ਦੁੱਧ ਵੀਰੇ। ਅਸੀਂ ਇਹ ਚ ਬਾਰਾਂ ਸਾਢੇ ਬਾਰਾਂ ਸਣੇ ਕੱਟੇ ਤੋਂ ਤੁੰਦੇ ਰਹੇ।
ਹਾਂਜੀ, ਠੀਕ ਹੈ। ਕਟਾ ਛੱਡ ਕੇ ਦੋਂਦੇ ਰਹੇ ਬਾਰਾਂ।
ਹਾਂਜੀ ਹਾਂਜੀ,
ਠੀਕ ਹੈ। ਬਾਕੀ ਵੀ ਤੁਸੀਂ ਦੇਖ ਸਕਦੇ ਆ ਮੰਤਰ ਮੁੰਤਰ ਬਹੁਤ ਸੋਹਣੀ ਆ, ਬਾਡੀ ਸਟਰਕਚਰ ਵੀ ਸੋਹਣਾ। ਮਾੜਾ ਤੋਰਾ ਦਿਖਾ ਦਿਓ ਜੀ। ਤੋਰਾ ਦਿਖਾਣਾ, ਥਣ ਥਣ ਬਹੁਤ ਸੋਹਣਾ ਲੱਗਿਆ ਵੀ, ਮੁੱਠੀ ਮੁੱਠੀ ਥਾਣਾ, ਪੀੜੇ ਪਾਇਆ ਵਰਗੇ ਥਾਣਾ, ਨਿਖੜਵੇਂ ਥਾਣਾ ਬਈ ਸਾਰੇ। ਤੇ ਪਿੱਠ ਪੁੜੇ ਦੀ ਵੀ ਚੰਗੀ ਆ, ਵੇਵਾਡੀ ਦੀ ਵੀ ਚੰਗੀ ਆ ਬਈ, ਐ ਨਹੀਂ ਆਪਾਂ ਕਹਿੰਦੇ ਬਾਹਰ। ਤੇ ਲੇਵਾ ਤੁਸੀਂ ਦੇਖ ਸਕਦੇ ਆ ਬਈ। ਇਹ ਕਿੰਨੇ ਕੁ ਦਿਨਾਂ ਦੀ ਕੱਚੀ ਹੈ ਜੀ ਇਹ?
ਦਸ ਦਿਨ ਦੀ ਵੀਰੇ,
ਦਸਾਂ ਦਿਨ, ਹਜੇ ਦਸਾਂ ਦਿਨਾਂ ਦੀ ਬਈ ਕੱਚੀ ਆ।
ਦਸ ਤੋਂ ਪੰਦਰਾਂ।
ਤੁਸੀਂ ਦਾ ਅੰਦਾਜ਼ਾ ਲਾ ਸਕਦੇ ਆ, ਦਸਾਂ ਦਿਨਾਂ ਦੀ ਬਈ ਹਜੇ ਕੱਚੀ ਆ। ਹਵਾਨਾ ਹਜੇ ਇਹਨੇ ਕਰਮਾਂ ਵਾਲੀ ਨੂੰ ਹੋਰ ਤਿਆਰ ਕਰ ਜਾਣਾ। ਹਵਾਨੇ ਹੋਣੇ ਦਿੱਕ ਬਈ ਬਹੁਤ ਸੋਹਣੀ ਆ। ਹਵਾਨਾ ਤੁਸੀਂ ਦੇਖਦੇ ਭਰਮੇ ਜੁੱਸੇ ਦੀ ਆ, ਗਿੱਠ ਚੌੜਾ ਹਵਾਨਾ ਤਾਂ ਤੋਂ ਆਉਂਦਾ ਬਈ। ਜਿੰਨੀ ਤੱਕ ਹਵਾਨੇ ਦੀ ਪਛਾਣ ਆ ਉਨੀ ਤੱਕ ਹੀ ਗਾਂਹ ਨੂੰ ਆ। ਤੇ ਬਾਕੀ ਬਈ ਤੁਹਾਨੂੰ ਫੇਰ ਦਿਖਾ ਨਾ, ਦੇਖੋ ਬਈ ਹਵਾਨੇ ਹੋਣੇ ਵਿੱਚ ਬਈ ਕੋਈ ਕੱਚ ਨਹੀਂ ਆ। ਬਾਕੀ ਜਿੰਨੀ ਤੱਕ ਪਛਾਣ ਆ ਉਨੀ ਬਈ ਗਾਂਹ ਨੂੰ ਆ ਹਜੇ। ਬਾਕੀ ਇਹਨੇ ਤੱਕ ਬਈ ਹੋਰ ਕਰ ਜਾਣੀ ਆ ਪਛਾਣ ਨੂੰ। ਹਜੇ ਕਰਮ ਵਾਲੀ ਦਸ ਦਿਨ ਪਏ ਆ ਤੇ ਇਹਨੇ ਲੇਵਾ ਵੀ ਬਹੁਤ ਤਿਆਰ ਕਰ ਜਾਣਾ। ਬਾਕੀ ਦੁੱਧ ਬਾਅਦ ਨੇ ਬਈ ਜਿਹੜੇ ਭਰਾ ਨੇ ਲੈਣੀ ਆ ਉਹ ਜਾਣੀ ਕਿ ਵਧੀਆ ਰਹੂਗੀ, ਦੁੱਧ ਬਾਅਦ ਚੰਗਾ ਜਿਸ ਹਿਸਾਬ ਨਾਲ ਹਵਾਨਾ ਇਹਨੇ ਦੁੱਧ ਚੰਗਾ ਦੇ ਜਾਣਾ ਐਤਕੀ। ਤੇ ਬਾਈ ਕੀ ਡਿਮਾਂਡ ਕਰਦੇ ਆ ਬਾਈ ਜੀ ਆਪਾਂ?
ਬਾਈ ਡਿਮਾਂਡ ਤਾਂ ਸਾਡੇ ਹੈਗੀ ਲੱਖ ਰੁਪਏ ਦੀ, ਆਏ ਦਾ ਇਹਦਾ ਮਾਨਤਨ ਕਰ।
ਠੀਕ ਹੈ ਜੀ। ਆਏ ਗਏ ਦਾ ਮਾਨਤਾਨ।
ਹਾਂ,
ਠੀਕ ਹੈ, ਲੱਖ ਰੁਪਈਆ ਬਈ ਡਿਮਾਂਡ ਕੀਤੀ ਆ, ਆਏ ਗਏ ਦਾ ਮਾਨਤਾਨ ਹੋ ਜਾਊਗਾ। ਬਾਕੀ ਤੁਸੀਂ ਆ ਕੇ ਆਪ।
ਸੀਲ ਦੀ ਗਾਰੰਟੀ ਹੈ ਫੁੱਲ ਸਾਡੀ, ਹਾਂ ਪੂਰੀ
ਠੀਕ ਹੈ ਜੀ, ਸੀਲ ਠੰਡੀ ਪੂਰੀ ਹੈ। ਇਹਨਾਂ ਨੇ ਕਹਿ ਤੀ ਉਹ ਸਹੀ ਹੋਊਗੀ ਬਈ, ਸੀਲ ਠੰਡੀ ਪੂਰੀ ਹੋਊਗੀ।
ਗਾਰੰਟੀ। ਬੰਦਾ ਕਿਹੜਾ ਝੂਠ ਮਾਰਨਾ ਬਾਈ ਯਾਰ।
ਹਾਂ ਹਾਂ, ਨਹੀਂ ਨਹੀਂ, ਠੀਕ ਹੈ ਜੀ। ਤੇ ਬਾਕੀ ਤੁਸੀਂ ਤਸੱਲੀ ਵੀ ਆਪ ਆ ਕੇ ਕਰ ਲੈਣੀ ਆ, ਚੈੱਕ ਕਰ ਲੈਣੀ ਆ, ਹਨਾ। ਤੇ ਆਪਦਾ ਫੋਨ ਨੰਬਰ ਤੇ ਘਰ ਦਾ ਐਡਰੈਸ ਦੱਸ ਦਿਓ ਜੀ।
ਵੀਰੇ ਫੋਨ ਨੰਬਰ ਵੀਰੇ ਅਠਾਨਵੇਂ ਸੱਤ ਸੌ ਸੱਤਰ ਜ਼ੀਰੋ ਸੋਲਾਂ ਪੱਚੀ, ਤੇ ਮੇਰਾ ਨਾਮ ਹੈਗਾ ਜਸਵਿੰਦਰ ਸਿੰਘ,
ਹਾਂਜੀ, ਠੀਕ ਹੈ ਜੀ। ਤੇ ਹਾਂਜੀ
ਜਸਵਿੰਦਰ ਸਿੰਘ ਬਰਾੜ, ਉਹਨੂੰ ਮੈਨੂੰ ਬਾਹਲੇ ਫੌਜੀ ਕਹਿੰਦੇ ਆ, ਤੇ ਸਨ ਆਫ ਸੂਬਾ ਸਿੰਘ, ਤੇ ਨੀਅਰੈਸਟ ਹੈਗਾ ਅ, ਚੀਦਾ ਰੋਡ, ਐਸਬੀਆਈ ਬੈਂਕ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ, ਠੀਕ ਹੈ। ਠੀਕ ਹੈ, ਐਸਬੀਆਈ ਬੈਂਕ ਦੇ ਨੇੜੇ ਆਪਣਾ ਘਰ ਹੈ। ਠੀਕ ਆ, ਬਾਕੀ ਬਈ ਫੋਨ ਨੰਬਰ ਡਿਸਪਲੇ ਤੇ ਚੱਲੀ ਜਾਂਦਾ, ਜੇ ਸਾਥੋਂ ਕੋਈ ਦੱਸਣਾ ਨਹੀਂ ਕੋਈ ਕਮੀ ਪੇਸ਼ੀ ਰਹਿ ਗਈ ਹੈ, ਤੁਸੀਂ ਫੋਨ ਤੇ ਕਨੈਕਟ ਕਰ ਸਕਦੇ ਆ। ਤੇ ਇੱਕ ਮੇਰਾ ਭਰਾ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਦਾ ਬਟਨ ਜ਼ਰੂਰ ਦੱਬ ਲਿਆ ਕਰੋ, ਤਾਂ ਕਿ ਸਾਡੀਆਂ ਆਉਣ ਵਾਲੀਆਂ ਵੀਡੀਓ ਨੋਟੀਫਿਕੇਸ਼ਨ ਤੁਹਾਡੇ ਤੱਕ ਜ਼ਰੂਰ ਪਹੁੰਚ ਸਕੇ। ਤੇ ਮੇਰਾ ਭਰਾ ਇਦਾਂ ਹੀ ਚੈਨਲ ਨੂੰ ਪਿਆਰ ਕਰਦੇ ਰਹੋ। ਮਿਲਦੇ ਆ ਨਵੀਂ ਵੀਡੀਓ ਦੇ ਨਾਲ। ਧੰਨਵਾਦ, ਰੱਬ ਰਾਖਾ।